ਪੰਜਾਬ ਸਰਕਾਰ ਵੱਲੋਂ ਇੰਡਸਟਰੀ ਨੂੰ ਹੋਰ ਹੁਲਾਰਾ ਦੇਣ ਲਈ ਅਤੇ ਨਵੀਂ ਨੀਤੀ ਤਿਆਰ ਕਰਨ ਲਈ ਵੱਖ-ਵੱਖ ਸੈਕਟਰਲ ਕਮੇਟੀਆਂ ਦਾ ਗਠਨ ਕੀਤਾ ਜਾ ਰਿਹਾ ਹੈ। ਇਸੇ ਤਹਿਤ ਹੀ ਪਲਾਸਟਿਕ ਅਤੇ ਕੈਮੀਕਲ ਇੰਡਸਟਰੀ ਨੂੰ ਹੋਰ ਅੱਗੇ ਵਧਾਉਣ ਲਈ ਅਤੇ ਨਵੀਂ ਨੀਤੀ ਤਿਆਰ ਕਰਨ ਲਈ ਮੈਂਬਰ ਬਣਾਏ ਜਾ ਰਹੇ ਹਨ। ਇਸੇ ਤਹਿਤ ਹੀ ਅੰਮ੍ਰਿਤਸਰ ਵਿੱਚੋਂ ਸੰਦੀਪ ਖੋਸਲਾ, ਪ੍ਰਧਾਨ ਪਲਾਸਟਿਕ ਪ੍ਰੋਸੈਸਿੰਗ ਇੰਡਸਟਰੀ ਐਸੋਸੀਏਸ਼ਨ ਨੂੰ ਕਮੇਟੀ ਦਾ ਮੈਂਬਰ ਨਿਯੁਕਤ ਕੀਤਾ ਗਿਆ। ਇਸੇ ਤਹਿਤ ਹੀ ਸੰਦੀਪ ਖੋਸਲਾ ਨੂੰ ਪੰਜਾਬ ਸਰਕਾਰ ਵੱਲੋਂ ਕਮੇਟੀ ਮੈਂਬਰ ਨਿਯੁਕਤ ਕੀਤੇ ਜਾਣ ਤੇ ਅੰਮ੍ਰਿਤਸਰ ਦੇ ਵੱਖ-ਵੱਖ ਵਪਾਰੀਆਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਇੱਕ ਮੀਟਿੰਗ ਦਾ ਆਯੋਜਨ ਵੀ ਕੀਤਾ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਮੰਤਰੀ ਸੰਜੀਵ ਅਰੋੜਾ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਪਲਾਸਟਿਕ ਅਤੇ ਕੈਮੀਕਲ ਇੰਡਸਟਰੀ ਨੂੰ ਹੋਰ ਕਿਵੇਂ ਅੱਗੇ ਲੈ ਕੇ ਜਾਣਾ ਹੈ, ਇਸ ਲਈ ਵੱਖ-ਵੱਖ ਵਪਾਰੀਆਂ ਨੇ ਆਪਣੇ ਵਿਚਾਰ ਵੀ ਦਿੱਤੇ ਅਤੇ ਮੀਟਿੰਗ ਵਿੱਚ ਗੱਲਬਾਤ ਕਰਦਿਆਂ ਹੋਇਆਂ ਸੰਦੀਪ ਖੋਸਲਾ ਨੇ ਆਖਿਆ ਕਿ ਜੋ ਵੀ ਵਪਾਰੀਆਂ ਦੇ ਵਿਚਾਰ ਹਨ, ਉਸ ਨੂੰ ਪੰਜਾਬ ਸਰਕਾਰ ਤੱਕ ਲੈ ਕੇ ਜਾਣਗੇ ਅਤੇ ਵਪਾਰੀਆਂ ਦਾ ਮੁਸ਼ਕਲਾਂ ਜੋ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਵਾਉਣਗੇ। ਇਸ ਮੌਕੇ ਮੀਟਿੰਗ ਵਿੱਚ ਉਚੇਚੇ ਤੌਰ ਤੇ ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਪਿਆਰੇ ਲਾਲ ਸੇਠ, ਪੰਜਾਬ ਵਪਾਰ ਮੰਡਲ ਅੰਮ੍ਰਿਤਸਰ ਯੂਨਿਟ ਦੇ ਪ੍ਰਧਾਨ ਸੁਰਿੰਦਰ ਦੁੱਗਲ, ਸੰਜੀਵ ਸ਼ਰਮਾ, ਕੁਲਦੀਪ ਸਿੰਘ, ਗੁਰਸਿਮਰਨ ਸਿੰਘ, ਅਜੇ, ਰੋਹਿਤ, ਅਸ਼ਵਨੀ, ਰਜੇਸ਼ ਸੂਰੀ, ਰਾਜਨ ਮਹਿਰਾ, ਸੰਨੀ ਵੋਹਰਾ, ਰਾਜੂ ਮਹਿਤਾ, ਸੁਨੇਹ ਵੋਹਰਾ, ਸੰਜੀਵ ਮਹਾਜਨ ਇਸ ਮੌਕੇ ਹਾਜ਼ਰ ਸਨ ਅਤੇ ਉਹਨਾਂ ਨੇ ਸੰਦੀਪ ਖੋਸਲਾ ਨੂੰ ਸਨਮਾਨਿਤ ਕੀਤਾ।
ਜੈ ਸ਼੍ਰੀ ਰਾਮ, ਜੈ ਹਿੰਦ। ਆਪਣੇ ਭਰਾਵਾਂ ਦੇ ਆਸ਼ੀਰਵਾਦ ਨਾਲ, ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ, ਗਊ ਮਾਤਾ ਦੇ ਆਸ਼ੀਰਵਾਦ ਨਾਲ ਪੰਜਾਬ ਸਰਕਾਰ ਨੇ ਮੈਨੂੰ ਪਲਾਸਟਿਕ ਐਂਡ ਕੈਮੀਕਲ ਕਮੇਟੀ the member ਬਣਾਇਆ। ਗਵਰਨਮੈਂਟ ਆਫ ਪੰਜਾਬ ਨੇ 24 ਸੈਕਟਰ ਕਮੇਟੀਆਂ ਬਣਾਈਆਂ, ਹਰ ਇੰਡਸਟਰੀ ਵਾਈਜ਼, ਟੈਕਸਟਾਈਲ ਦੀਆਂ ਅਲੱਗ ਬਣਾਈਆਂ, ਫੂਡ ਐਂਡ ਐਗਰੀਕਲਚਰ ਅਲੱਗ ਬਣਾਈ ਹੈ, ਹੌਸਪਿਟੈਲਿਟੀ ਅਲੱਗ ਬਣਾਈ ਹੈ। ਇੱਦਾਂ ਪਲਾਸਟਿਕ ਐਂਡ ਕੈਮੀਕਲ the industry ਬਣਾਈ, ਜਿਹਦੇ 'ਚ ਇੱਕ ਚੇਅਰਮੈਨ ਹੈ ਔਰ 13 ਮੈਂਬਰ ਹੈ। ਔਰ ਹਰ ਕਮੇਟੀ ਦਾ ਜਿਹੜਾ ਸੈਕਟਰੀ ਹੈ, ਉਹ ਗਵਰਨਮੈਂਟ ਅਫਸਰ ਹੈ। ਜਿੱਦਾਂ ਸਾਡੀ ਕਮੇਟੀ ਦੇ ਵਿੱਚ ADC madam ਜਿਹੜੇ ਮੁਹਾਲੀ ਦੇ ਆ, ਉਹਨਾਂ ਨੂੰ ਐਜ਼ ਅ ਸੈਕਟਰੀ ਅਪਾਇੰਟ ਕੀਤਾ ਹੈ। ਮੇਨ ਮਕਸਦ ਇਸ ਕਮੇਟੀ ਨੂੰ ਬਣਾਉਣ ਦਾ ਮੇਨ ਮਕਸਦ ਇਹ ਹੈ ਕਿ ਅਸੀਂ ਕਿਉਂਕਿ ਇੰਡਸਟਰੀ 'ਚ ਵਿਚਰਨੇ ਆ, ਪਲਾਸਟਿਕ ਇੰਡਸਟਰੀ ਦੇ ਵਿੱਚੋਂ ਹੀ ਆ, ਜਿਹੜੀਆਂ ਪ੍ਰੋਬਲਮਸ ਸਾਨੂੰ ਪਤਾ ਹੈਗੀਆਂ, ਉਹ ਕਿਸੇ ਬਿਊਰੋਕਰੇਟਸ ਨੂੰ ਹੋ ਸਕਦਾ ਨਾ ਪਤਾ ਹੋਣ, ਤੇ ਅਸੀਂ ਬੈਟਰ ਦੱਸ ਸਕਦੇ ਹਾਂ ਕਿ ਇੰਡਸਟਰੀ ਨੂੰ ਕੀ ਚਾਹੀਦਾ। ਤੇ 1 ਅਕਤੂਬਰ ਤੱਕ ਅਸੀਂ ਆਪਣੀਆਂ ਸੁਜੈਸ਼ਨਸ ਦੇਣੀਆਂ ਕਿ ਪਲਾਸਟਿਕ ਇੰਡਸਟਰੀ ਨੂੰ ਸਰਵਾਈਵ ਕਰਨ ਵਾਸਤੇ, ਰਿਵਾਈਵ ਕਰਨ ਵਾਸਤੇ ਪੰਜਾਬ ਦੇ ਵਿੱਚ ਕੀ ਕੀ ਫੈਸਿਲਿਟੀਆਂ ਚਾਹੀਦੀਆਂ। ਔਰ 100% ਸਾਨੂੰ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਸਾਡੇ ਚੀਫ ਮਿਨਿਸਟਰ ਹੈ ਤੇ ਕੇਜਰੀਵਾਲ ਸਾਹਿਬ ਨੇ ਅਸ਼ੋਰੈਂਸ ਦਿੱਤੀ ਹੈ ਕਿ ਜਿਹੜੀਆਂ ਵੀ ਤੁਸੀਂ ਸੁਜੈਸ਼ਨ ਲਿਆਓਗੇ, ਅਸੀਂ 100% ਉਹ 'ਤੇ ਅਮਲ ਕਰਾਂਗੇ। ਅੱਜ ਦੀ ਜਿਹੜੀ ਮੀਟਿੰਗ ਸੀ ਅੰਮ੍ਰਿਤਸਰ ਦੀ ਸਾਰੀ ਪਲਾਸਟਿਕ ਇੰਡਸਟਰੀ ਦੀ ਮੈਂ ਕੀਤੀ ਸੀ, ਉਹਦੇ ਵਿੱਚ ਮੈਂ ਆਪਣੇ ਸਾਰੇ ਵੀਰਾਂ ਨੂੰ ਕਿਹਾ ਸੀ ਕਿ ਮੈਨੂੰ ਸੁਜੈਸ਼ਨਸ ਦਿਓ ਕਿ ਅਸੀਂ ਸਰਕਾਰ ਕੋਲੋਂ ਕੀ ਮੰਗ ਰੱਖ ਸਕਦੇ ਹਾਂ, ਕਿਉਂਕਿ ਸਾਰੇ ਪ੍ਰੈਕਟੀਕਲ ਅਸੀਂ ਲੋਕਾਂ 'ਚ ਵਿਚਰ ਕੇ ਕਈ ਵਾਰੀ ਕਿਸੇ ਬੰਦੇ ਦੇ ਦਿਮਾਗ 'ਚ ਗੱਲ ਨਹੀਂ ਆਉਂਦੀ। ਤੇ ਅੱਜ ਦੀ ਡਿਸਕਸ਼ਨ ਬੜੀ ਫਰੂਟਫੁਲ ਸੀ ਔਰ ਬੜੇ ਅੱਛੇ ਪੁਆਇੰਟ ਨਿਕਲ ਕੇ ਆਏ। ਅਸੀਂ ਉਹਨਾਂ ਨੂੰ ਕੰਪਾਈਲ ਕਰਕੇ ਅਸੀਂ ਇੱਕ ਸਬ ਕਮੇਟੀ ਬਣਾਤੀ ਹੈ ਚਾਰ ਪੰਜ ਬੰਦਿਆਂ ਦੀ। ਅਸੀਂ ਮਿਲ ਕੇ ਉਹਨੂੰ ਸਾਰੇ ਪੁਆਇੰਟਸ ਨੂੰ ਬਣਾ ਕੇ, ਆਲਰੇਡੀ ਮੈਂ ਦੋ ਵਾਰੀ ਪੁਆਇੰਟਸ ਲਿਖ ਕੇ ਭੇਜ ਵੀ ਚੁੱਕਾ, ਲੇਕਿਨ ਅੱਜ ਕੁਝ ਨਵੀਆਂ ਸੁਜੈਸ਼ਨਸ ਆਈਆਂ, ਉਹਨੂੰ ਪਾ ਕੇ ਅਸੀਂ ਦੋ ਤਿੰਨ ਮੀਟਿੰਗਾਂ ਕਰਕੇ ਆਪਣੀ ਸੁਜੈਸ਼ਨ ਦੇਵਾਂਗੇ। ਫਿਰ ਉਸ ਸੁਜੈਸ਼ਨਸ ਦਾ ਇੱਕ ਪੂਰਾ ਬਣਾ ਕੇ ਜਿਹੜੇ 13 ਮੈਂਬਰ ਹੈ ਪਲੱਸ ਚੇਅਰਮੈਨ ਹੈ, ਜੋ ਬਣਾਵਾਂਗੇ ਅਸੀਂ ਸਬਮਿਟ ਕਰਾਂਗੇ ਗਵਰਨਮੈਂਟ ਆਫ ਪੰਜਾਬ ਨੂੰ, ਔਰ ਜੋ ਬੈਸਟ ਟੂ ਬੈਸਟ ਹੋ ਸਕਦਾ ਪਲਾਸਟਿਕ ਇੰਡਸਟਰੀ ਵਾਸਤੇ, ਉਹ ਅਸੀਂ ਕਰਕੇ ਲਿਆਵਾਂਗੇ।
ਅੱਜ ਪਲਾਸਟਿਕ ਇੰਡਸਟਰੀ ਵਾਲਿਆਂ ਨੇ ਸੰਦੀਪ ਖੋਸਲਾ ਜੀ ਨੂੰ ਅੱਜ ਸਨਮਾਨਿਤ ਕੀਤਾ ਹੈ। ਉਹਨਾਂ ਨੂੰ ਐਜ਼ ਏ ਮੈਂਬਰ ਜਿਹੜੀ ਪੰਜਾਬ ਸਰਕਾਰ ਨੇ ਕਮੇਟੀ ਬਣਾਈ ਹੈ ਪਲਾਸਟਿਕ ਦੇ ਉੱਪਰ ਜਿਹੜੀ ਹੈ ਔਰ ਕੈਮੀਕਲ ਇੰਡਸਟਰੀ ਦੇ ਉੱਤੇ, ਔਰ ਸਾਨੂੰ ਪੂਰੀ ਉਮੀਦ ਹੈ, ਸਾਡੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਅੰਮ੍ਰਿਤਸਰ ਯੂਨਿਟ ਦੇ ਸੀਨੀਅਰ ਮੈਂਬਰ ਨੇ ਔਰ ਸਾਨੂੰ ਪੂਰੀ ਉਮੀਦ ਹੈ ਕਿ ਜਿਹੜੀ ਆਪਣੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੀ ਕੋਈ ਪ੍ਰੋਬਲਮ ਹੈਗੀ ਹੈ, ਇੰਡਸਟਰੀ ਦੀ ਪ੍ਰੋਬਲਮ ਹੈ ਔਰ ਇਹਨਾਂ ਦੀ ਆਪਣੀ ਪਲਾਸਟਿਕ ਇੰਡਸਟਰੀ ਦੀ ਪ੍ਰੋਬਲਮ ਜਿਹੜੀ ਹੈ, ਉਹਨੂੰ ਸੋਲਵ ਕਰਨ ਲਈ ਪੂਰਾ ਯਤਨ ਕਰਨਗੇ। ਸਾਨੂੰ ਅੱਜ ਮੀਟਿੰਗ ਜਿਹੜੀ ਸੀ ਇਹਨਾਂ ਨੇ ਕੀਤੀ ਹੈ ਔਰ ਕੁਝ ਪੁਆਇੰਟ ਲਿੱਤੇ ਨੇ ਇਹਨਾਂ ਨੇ, ਜਿਹੜੇ ਕਿ ਕੱਲ੍ਹ ਮੰਤਰੀ ਜੀ ਨਾਲ ਡਿਸਕਸ ਕਰਾਂਗੇ।
ਅੰਮ੍ਰਿਤਸਰ ਪਲਾਸਟਿਕ ਮੈਨੂਫੈਕਚਰਰਜ਼ ਐਸੋਸੀਏਸ਼ਨ ਵੱਲੋਂ, ਜਿਨ੍ਹਾਂ ਦੇ ਪ੍ਰਧਾਨ ਸੰਦੀਪ ਖੋਸਲਾ ਜੀ ਨੇ, ਔਰ ਬਹੁਤ ਅੱਛੀ ਮੀਟਿੰਗ ਉਪਰਾਲਾ ਕੀਤਾ ਗਿਆ ਔਰ ਉਹਦੇ ਵਿੱਚ ਕਿਉਂਕਿ ਪਲਾਸਟਿਕ ਦਾ ਜਿਹੜਾ ਸੈਕਟਰ ਹੈ, ਉਹ ਸੈਕਟਰਲ ਕਮੇਟੀਆਂ ਬਣਾਈਆਂ ਪੰਜਾਬ ਸਰਕਾਰ ਨੇ, ਉਹਦੇ ਵਿੱਚ ਇਹਨਾਂ ਨੂੰ ਮੈਂਬਰ ਲਿੱਤਾ ਹੋਇਆ। ਬਹੁਤ ਐਕਟਿਵ ਤਰੀਕੇ ਦੇ ਨਾਲ ਪਲਾਸਟਿਕ ਇੰਡਸਟਰੀ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਔਰ ਅਸੀਂ ਇਹਨਾਂ ਦੀ, ਖੋਸਲਾ ਸਾਹਿਬ ਦੀ ਜਿੰਨੀ ਤਾਰੀਫ ਕਰੀਏ, ਅਗਰ ਫੋਕਲ ਪੁਆਇੰਟ, ਬਲ ਕਲਾਂ, ਸਭ ਮਸਲੇ ਇਹਨਾਂ ਨੇ ਹੱਲ ਕਰਵਾਏ ਨੇ ਔਰ ਸਾਨੂੰ ਪੂਰਾ ਯਕੀਨ ਹੈ ਕਿ ਪਲਾਸਟਿਕ ਇੰਡਸਟਰੀ ਦੇ ਇਹਨਾਂ ਨੂੰ ਮੈਂਬਰਸ਼ਿਪ ਦੇ ਵਿੱਚ ਇਹਨਾਂ ਦੇ ਜਿਹੜੇ ਮੈਂਬਰ ਬਣਾਏ ਗਏ ਨੇ, ਇਹ ਜਿਹੜੇ ਮੁੱਦੇ ਜਿੰਨੀ ਮਿਹਨਤ ਲਾ ਕੇ ਇਕੱਠੇ ਕਰ ਰਹੇ ਨੇ ਔਰ ਜਿਸ ਤਰ੍ਹਾਂ ਪ੍ਰੈਜ਼ੈਂਟ ਕਰ ਰਹੇ ਨੇ, ਉਹਨਾਂ ਦਾ ਪਲਾਸਟਿਕ ਇੰਡਸਟਰੀ ਨੂੰ ਫਾਇਦਾ ਜ਼ਰੂਰ ਮਿਲੇਗਾ। ਔਰ ਕੱਲ੍ਹ ਮਾਨਯੋਗ ਸਾਡੇ ਇੰਡਸਟਰੀ ਮਿਨਿਸਟਰ ਸ਼੍ਰੀ ਸੰਜੀਵ ਅਰੋੜਾ ਜੀ ਤਸ਼ਰੀਫ ਲਿਆ ਰਹੇ ਅੰਮ੍ਰਿਤਸਰ ਦੇ ਵਿੱਚ, 4:30 ਵਜੇ ਮੀਟਿੰਗ ਆ। ਔਰ ਸਾਨੂੰ ਪੱਕਾ ਉਮੀਦ ਆ ਕਿ ਅਸੀਂ ਜਿਹੜੇ ਕੇਸ ਪਲਾਸਟਿਕ ਦੇ ਔਰ ਸਾਡੀ ਟੈਕਸਟਾਈਲ ਦੇ ਔਰ ਅੰਮ੍ਰਿਤਸਰ ਦੀ ਇੰਡਸਟਰੀ, ਗੱਲ ਅੰਮ੍ਰਿਤਸਰ ਦੀ ਕਰਾਂਗੇ ਅਸੀਂ ਕੱਲ੍ਹ, ਖਾਸ ਕਰ ਉਹਨਾਂ ਨਾਲ ਪੰਜਾਬ ਪ੍ਰਦੇਸ਼ ਵਪਾਰ ਮੰਡਲ ਔਰ ਫੋਕਲ ਪੁਆਇੰਟ ਵੱਲੋਂ, ਪਲਾਸਟਿਕ ਵੱਲੋਂ ਰਣਜੀਤ ਖੋਸਲਾ ਜੀ, ਅਸੀਂ ਪੂਰੇ ਯਤਨ ਲਾਵਾਂਗੇ ਕਿ ਸਾਡੀ ਅੰਮ੍ਰਿਤਸਰ ਦੀ ਤਰੱਕੀ ਜਿਹੜੀ ਹੈ ਇੰਡਸਟਰੀ ਵੱਲੋਂ, ਟ੍ਰੇਡ ਵੱਲੋਂ ਪੂਰੀ ਕੀਤੀ ਜਾਏ। ਔਰ ਇਹਦੇ ਨਾਲ ਹੀ ਮੈਂ ਇਹਨਾਂ ਨੂੰ ਵਧਾਈ ਦੇਣਾ ਖੋਸਲਾ ਸਾਹਿਬ ਨੂੰ ਕਿ ਅੱਜ ਦੀ ਮੀਟਿੰਗ ਬਹੁਤ ਕਾਮਯਾਬ ਹੈ।